32,000 ਦੀ ਦੇ ਦਾਂਗੇ ਪਲੂਣ।
ਲਓ ਵੀ ਮਿੱਤਰੋ, ਪਲੂਣ ਬੱਚਾ।
27,000 ਦੀ ਦੇ ਦਾਂਗੇ ਬਾਈ।
ਸਿਰਫ 27,000 ਦੀ। ਬੱਚਾ ਇਹਦਾ ਜਾਨੀ?
ਇਹ ਬਾਈ ਦੇਖ ਮੁੱਲ 45 ਆ, ਮਾਣ ਤਾਣ 45 ਚੋਂ ਆਪਾਂ ਕਰ ਦਾਂਗੇ।
ਠੀਕ ਆ ਬਾਈ।
ਉਹ ਬਰੀਡ ਦੇਖ ਲਓ, ਕੋਈ ਅੰਤ ਨਹੀਂ ਮੂੰਹ ਮੱਥੇ ਦਾ।
ਦੇਣੀ ਹੈ?
22,000 ਦੀ ਦੇ ਹੀ ਦੇਣੀ ਆ।
ਲਓ ਵੀ ਮਿੱਤਰੋ, ਸਿਰਫ
22,000 ਦੀ ਰੇਟ ਦੇਣ ਲੈਣ ਵਾਲੇ ਹੋਣੇ।
ਇਹ ਮਿਲ ਜਾਣੀ ਆ। ਤੇ ਮਗਰ ਕੱਟੀ, ਇਹ ਕਿੰਨੇ ਦੀ ਦੇਣੀ ਆ ਬਾਈ ਆਪਾਂ?
ਬਾਈ 72,000 ਦੀ ਦੇ ਦਾਂਗੇ ਬਾਈ, ਇਹ 88,000 ਦੀ ਦੇ ਦਾਂਗੇ।
88,000 ਦੀ ਤੁਹਾਨੂੰ ਇਹ ਮਿਲ ਜਾਣੀ ਆ। ਇੱਥੋਂ ਤੁਸੀਂ ਇਹਦੇ ਅਡਰ ਦਾ ਜਿਹੜਾ, ਮਗਰ ਇਹਦੇ ਵੀ ਬੱਚੇ ਹੀ ਆ।
ਹਾਂਜੀ ਹਾਂ।
ਬਰੀਡ ਦੇ ਵਿੱਚ ਸੋਹਣੀ ਆ ਬਾਈ, ਹਨਾ?
ਹਾਂਜੀ।
ਨਾਰਮਲ ਵਿੱਥ ਦੀ ਆ, ਜਿੰਨਾ ਕ ਇਹਦਾ ਵਿੱਥ ਆ ਓਨੇ ਕੁ ਰੇਟ ਦੇ ਵਿੱਚ ਤੁਹਾਨੂੰ ਇਹ।
ਬਾਈ 40,000 ਦੀ ਦੇ ਦਾਂਗੇ ਲਾਸਟ ਬਸ।
ਲਓ ਵੀ ਮਿੱਤਰੋ, 40,000 ਦੀ ਤੁਹਾਨੂੰ। ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਆ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਹੁੰਚੇ ਹੋਏ ਆ ਗਰੇਵਾਲ ਡੇਅਰੀ ਫਾਰਮ, ਪਿੰਡ ਤੁੰਗਾਹੇੜੀ, ਤਹਿਸੀਲ ਰਾਏਕੋਟ ਤੇ ਜ਼ਿਲ੍ਹਾ ਲੁਧਿਆਣਾ ਦੇ ਵਿੱਚ ਲਾਡੀ ਦੇ ਫਾਰਮ ਤੇ। ਲਾਡੀ ਦੇ ਫਾਰਮ ਤੋਂ ਅੱਜ ਆਪਾਂ 8 ਤੋਂ 10 ਨਗ ਜਿਹੜੇ ਸ਼ੂਟ ਕਰਕੇ ਤੁਹਾਨੂੰ ਦਿਖਾਵਾਂਗੇ। ਰੇਟ ਵੀਡੀਓ ਦੇ ਵਿੱਚ ਹੋਊਗਾ, ਕੋਈ ਵੀ ਜਾਨਵਰ ਖਰੀਦਣ ਵਾਲੀ ਤਸੱਲੀ ਤੁਸੀਂ ਕਰਨੀ ਹੈ। ਲਾਡੀ, ਪਹਿਲਾਂ ਸਵਾਗਤ ਕਰਦੇ ਹਾਂ।
ਹਾਂਜੀ ਬਾਈ, ਸਵਾਗਤ ਹੈ ਜੀ।
ਲਾਡੀ, ਅੱਜ ਦੇ ਰੇਟ ਕਿੱਥੋਂ ਸ਼ੁਰੂ ਹੋਣਗੇ ਬਾਈ?
ਬਾਈ ਰੇਟ 23,000 ਤੋਂ ਸਟਾਰਟ ਆ।
ਠੀਕ ਆ ਬਾਈ, ਗੱਲਬਾਤ ਕਰੀਏ ਆਪਾਂ ਪਹਿਲੀ ਕਰਮ ਵਾਲੀ ਦੀ, ਕੀ ਡਿਟੇਲ ਆ ਬਾਈ ਇਹਦੀ?
ਇਹ ਸੂਈ ਹੋਈ ਆ ਵੀਰੇ, ਆ ਬੱਚਾ ਅੱਜ ਹੀ ਮਰਿਆ ਇਹਦਾ।
ਠੀਕ ਆ ਬਾਈ।
ਹਾਂਜੀ, ਹੁਣ ਹੈਗਾ 7-8 ਕਿਲੋ ਦੁੱਧ ਆ।
ਤੋਰਿਓ ਮਾੜਾ ਜਿਹਾ ਜੀ।
ਇਹ ਦੇ ਦਾਂਗੇ ਜਾਇਜ਼ ਹੀ ਆਪਾਂ, ਬਿਲਕੁਲ ਜਾਇਜ਼ ਭਾਅ ਹੋਣੇ ਆ ਤੋਕੜਾਂ ਵਾਲੇ।
ਕਿੰਨੇ ਦਿਨਾਂ ਦੀ ਸੂਈ ਹੋਈ ਆ ਲਾਡੀ ਇਹ?
ਇਹ ਸੂਈ ਨੂੰ ਬਾਈ 12-13 ਕੁ ਦਿਨ ਹੋਏ ਨੇ।
12-13 ਦਿਨ। ਬੱਚਾ ਇਹਦਾ ਮਰਿਆ ਹੋਇਆ?
ਹਾਂਜੀ, ਬੱਚਾ ਅੱਜ ਮਰ ਗਿਆ।
ਥਣਾਂ ਥੁਣਾਂ ਦੀ ਜਮਾ ਓਕੇ ਆ ਬਾਈ?
ਜਮਾ ਓਕੇ, ਚਵਾਈ ਇੱਕ ਨੰਬਰ ਆਈ।
ਇੱਕ ਨੰਬਰ ਹਨਾ?
ਹਾਂਜੀ।
ਤੇ ਲਾਡੀ ਬਾਈ, ਇਹਦਾ ਅੱਜ ਦੇਣ ਲੈਣ ਕੀ ਆ?
ਬਸ 27,000 ਦੀ ਦੇ ਦਾਂਗੇ।
ਲਾਡੀ, ਕਿੰਨਾ ਕੁ ਦੁੱਧ ਪਿਆ ਦੂ ਇਹ?
ਬਾਈ ਦੁੱਧ ਤਾਂ 12-13 ਕਿਲੋ ਪਿਆ ਦੂਗੀ।
ਇਹ ਕਿੰਨੇ ਦੀ ਦੇਣੀ ਆਪਾਂ?
27,000 ਦੀ ਦੇ ਦਾਂਗੇ ਬਾਈ।
ਸਿਰਫ 27,000 ਦੀ। ਬੱਚਾ ਇਹਦਾ ਜਾਨੀ ਮਰਿਆ ਹੋਇਆ ਬਾਈ, ਹਨਾ?
ਹਾਂਜੀ ਹਾਂ।
ਦੁੱਧ ਬਾਈ ਇਹਦਾ ਚਾਹੇ ਚੋ ਲੇ ਹਨਾ ਅਗਲਾ, ਹਨਾ?
ਹਾਂਜੀ ਹਾਂਜੀ ਹਾਂਜੀ।
ਲਓ ਜੀ ਮਿੱਤਰੋ, ਆਹ ਤੁਹਾਨੂੰ ਮਿਲ ਜਾਣੀ ਹੈ ਸਿਰਫ 27,000 ਦੀ।
27,000 ਦੀ।
ਗੱਲਬਾਤ ਆਪਾਂ ਬਾਈ ਤੋਂ ਕਰਦੇ ਆਂ ਅਗਲੀ ਦੀ। ਲੈ ਵੀ ਬਾਈ ਲਾਡੀ, ਇਹਦੀ ਕੀ ਡਿਟੇਲ ਆ?
ਬਾਈ ਇਹ ਵੀ ਸੂਈ ਹੋਈ ਆ, ਬੱਸੀ ਮਗਰ ਆ ਇਹਦੇ।
ਠੀਕ ਆ ਬਾਈ, ਇਹ ਕਿੰਨੇ ਕੁ ਦਿਨਾਂ ਦਾ ਸੂਆ ਲਾਡੀ ਇਹਦਾ?
ਇਹਦੇ ਬੱਚਾ ਜੀ ਮਗਰ।
ਮਗਰ ਇਹਦੇ ਅੱਛਾ, ਪਲੂਣ ਹੀ ਆ।
ਇਹ ਪਲੂਣ ਹੀ ਆ ਬਾਈ।
ਕਿੰਨੇ ਕੁ ਦਿਨਾਂ ਦੀ ਸੂਈ ਹੋਈ ਆ?
ਬਾਈ ਸੂਈ ਨੂੰ ਹੋ ਗਏ ਇਹਨੂੰ 13-14 ਕੁ ਦਿਨ ਹੋ ਗਏ।
ਠੀਕ ਆ ਬਾਈ, ਤੇ ਕਿੰਨਾ ਕੁ ਦੁੱਧ ਪਿਆ ਦੂ ਬਾਈ ਇਹ?
ਦੁੱਧ ਬਾਈ ਪਿਆ ਜੂਗੀ 11-12 ਕਿਲੋ।
ਇਹਦਾ ਦੁੱਧ ਵੀ ਮੱਝਾਂ ਵਰਗਾ ਹੀ ਹੁੰਦਾ ਹਨਾ?
ਹਾਂਜੀ ਹਾਂ ਬਾਈ, ਜਮਾ ਮੱਝਾਂ, ਠੰਡੀ ਸੀਲ ਬਾਈ ਪੂਰੀ ਐ।
ਇਹ ਕਿੰਨੇ ਦੀ ਦੇਣੀ ਆ ਲਾਡੀ?
ਇਹ ਬਾਈ ਦੇ ਦਾਂਗੇ ਆਪਾਂ 42,000 ਦੀ ਦੇ ਦਾਂਗੇ, ਹੋਰ ਮਾਣ ਤਾਣ ਕਰ ਦਾਂਗੇ ਯਾਰ 42।
42 ਦੇ ਵਿੱਚੋਂ ਵੀ ਲਾਡੀ ਕਹਿੰਦਾ ਮਾਣ ਤਾਣ ਹੋ ਜਾਊਗਾ। ਥਣਾਂ ਦਾ ਤੁਸੀਂ ਇੱਥੋਂ ਹਿਸਾਬ ਕਿਤਾਬ ਸੱਜਣੋਂ ਲਾ ਕੇ ਦੇਖ ਲਓ। ਮਗਰ ਇਹਦੇ ਕੀ ਆ?
ਬਾਈ ਬੱਸਾ ਜੀ।
ਮਗਰ ਇਹਦੇ ਬੱਚਾ, ਥਣ ਤੁਸੀਂ ਇੱਥੋਂ ਇਹਦੇ ਚੈੱਕ ਕਰਕੇ ਦੇਖ ਲਓ।
ਬਾਹਲੀ ਠੰਡੀ ਸੀਲ ਆ ਵੀਰੇ, ਜਿਵੇਂ ਇਹ ਜਾਤ ਹਨਾ ਹੱਥ ਹੁੱਥ ਨਹੀਂ ਫੜਾਉਂਦੀ ਹੁੰਦੀ।
ਠੀਕ ਆ ਬਾਈ।
ਇਹਦਾ ਨਜਾਇਜ਼ ਹੀ ਠੰਡੀ ਆ, ਜਿਵੇਂ ਮਰਜ਼ੀ ਬਹਿ ਕੇ ਚੋਈ ਆ।
ਠੀਕ ਆ ਬਾਈ।
ਹਾਂਜੀ।
ਤੇ ਗੱਲਬਾਤ ਕਰੀਏ ਲਾਡੀ ਆਪਾਂ ਅਗਲੀ ਦੀ।
ਇਹਦੇ ਬੱਸੀ ਮਗਰ ਆ ਜੀ।
ਠੀਕ ਆ ਬਾਈ।
ਇਹਨੂੰ 14-15 ਦਿਨ ਹੋ ਗਏ ਸੂਈ ਨੂੰ ਜੀ।
ਇਹਨੂੰ 14-15 ਦਿਨ ਹੋ ਗਏ।
ਪਲੂਣ ਹੀ ਇਹ ਸੂਈ ਆ, ਠੰਡੀ ਸੀਲ ਇਹ ਵੀ ਪੂਰੀ ਆ ਜੀ।
ਚਵਾਈ ਚਬੂਈ ਨੂੰ ਜਮਾ ਇੱਕ ਨੰਬਰ ਆ।
ਜਮਾ ਇੱਕ ਨੰਬਰ ਆ ਵੀਰੇ, 8-9 ਕਿਲੋ ਇਸ ਟਾਈਮ ਤਿਆਰ ਆ।
ਠੀਕ ਆ ਬਾਈ।
ਠੀਕ ਆ ਜੀ।
ਤੇ ਇਹਦੇ ਮਗਰ ਇਹਦੇ ਵੀ ਅੱਛਾ, ਮਗਰ ਇਹਦੇ ਬੱਚੀ ਆ ਹਨਾ?
ਮਗਰ ਬੱਚੀ ਆ ਜੀ ਇਹਦੇ। ਹਾਂਜੀ ਹਾਂ।
ਤੇ ਊਂ ਗੱਲਬਾਤ ਕਰੀਏ ਆਪਾਂ ਅਗਲੇ ਸੂਇਆਂ ਦੇ ਵਿੱਚ ਚੰਗੀ ਬਣਨ ਵਾਲੀ ਆ ਨਾ ਵੈੜ ਬਾਈ, ਹਨਾ?
ਹਾਂਜੀ।
ਤੇ ਹੁਣ ਕਿੰਨਾ ਦੁੱਧ ਪਿਆਉਂਦੀ ਇਹ?
ਇਹ ਬਾਈ ਹੁਣ ਹੈਗਾ 8-9 ਕਿਲੋ ਇਹਦੇ ਥੱਲੇ।
8-9 ਕਿਲੋ। ਇਹ ਕਿੰਨੇ ਦੀ ਦੇਣੀ ਆ ਲਾਡੀ?
ਬਾਈ 40,000 ਦੀ ਦੇ ਦਾਂਗੇ ਲਾਸਟ ਬਸ।
ਲਓ ਵੀ ਮਿੱਤਰੋ, 40,000 ਦੀ ਤੁਹਾਨੂੰ ਇਹ ਮਿਲ ਜਾਣੀ ਆ। ਚੈੱਕ ਕਰਕੇ ਦੇਖ ਲਓ ਤੁਸੀਂ। ਬਾਕੀ ਅਗਲੇ ਸੂਏ ਦੇ ਵਿੱਚ ਇਹਨੇ ਹੋਰ ਚੰਗੀ ਬਣ ਜਾਣਾ। ਦੁੱਧ ਇਹਦਾ ਵੀ ਲਾਡੀ ਮੇਰੇ ਹਿਸਾਬ ਨਾਲ ਮੱਝਾਂ ਵਰਗਾ ਹੀ ਹੋਊਗਾ ਬਾਈ।
ਹਾਂ ਜੀ ਹਾਂ ਬਾਈ, ਮੱਝਾਂ ਵਰਗਾ।
ਜਿਹੜੇ ਹਿਸਾਬ ਨਾਲ ਇਹਦੀ ਬਰੀਡ ਆ ਹਨਾ?
ਹਾਂਜੀ।
ਇਹ ਵੀ ਥੋੜੀ ਜਿਹੀ ਜਿਵੇਂ ਆਪਾਂ ਕਹਿ ਦਈਏ ਕ੍ਰਾਸ ਦੇ ਵਿੱਚ ਹੈਗੀ ਆ ਨਾ।
ਬਾਈ ਕ੍ਰਾਸ, ਸਾਹੀਵਾਲ ਕ੍ਰਾਸ ਚ।
ਸ਼ਾਹੀ ਵਾਲਾ ਕ੍ਰਾਸ।
ਠੰਡੀ ਸੀਲ ਪੂਰੀ ਐਨ ਜਮਾ ਠੰਡੀ ਸੀਲ ਆ ਵੀਰੇ।
ਠੀਕ ਆ ਬਾਈ।
ਜਿਵੇਂ ਮਰਜੀ ਪੀੜ੍ਹੀ ਤੇ ਬਹਿ ਕੇ ਚੋਈ ਜਾਓ ਇਹਨੂੰ।
ਠੀਕ ਆ ਬਾਈ। ਆ ਤੁਸੀਂ ਇਹਦੇ ਅਡਰ ਦੀ ਜਿਹੜੀ ਬਣਾਵਟ ਆ ਚੈੱਕ ਕਰ ਲਓ, ਉਹ ਤੁਸੀਂ ਆਪਦੇ ਹਿਸਾਬ ਕਿਤਾਬ ਦੇ ਵਿੱਚ ਇਹਨੂੰ ਕਰ ਲਿਓ। ਗੱਲ ਕਰੀਏ ਲਾਡੀ ਆਪਾਂ ਅਗਲੀ ਦੀ ਬਾਈ, ਕੀ ਡਿਟੇਲ?
ਇਹਨੂੰ ਸੂਈ ਨੂੰ ਬਾਈ ਹੋ ਗਏ 25 ਦਿਨ।
ਠੀਕ ਆ ਬਾਈ।
ਹਾਂਜੀ, ਬੱਸਾ ਮਗਰ ਆ ਜੀ।
ਇਹਦੇ ਮਗਰ ਬੱਚਾ, ਬਰੀਡ ਦੇ ਵਿੱਚ ਸੋਹਣੀ ਆ।
8-9 ਕਿਲੋ ਇਸ ਟਾਈਮ ਹੈਗਾ।
ਕਿੰਨਾ ਦੁੱਧ ਪਿਆਉਂਦੀ ਬਾਈ ਹੁਣ?
ਇਹ ਬਾਈ 8-9 ਕਿਲੋ ਹੈਗਾ ਇਸ ਟਾਈਮ।
8-9 ਕਿਲੋ ਹੁਣ ਚਾਹੇ ਕੋਈ ਵੀ ਸੱਜਣ ਚੋ ਲੇ ਆਪਣੇ ਕੋਲ ਆ ਕੇ।
ਹਾਂ ਜੀ ਹਾਂ ਜੀ ਹਾਂ।
ਮਗਰ ਇਹਦੇ ਵੀ ਬੱਚੇ ਹੀ ਆ।
ਹਾਂ ਜੀ ਹਾਂ।
ਬਰੀਡ ਦੇ ਵਿੱਚ ਸੋਹਣੀ ਆ ਬਾਈ ਹਨਾ?
ਹਾਂਜੀ।
ਨਾਰਮਲ ਵਿੱਤ ਦੀ ਆ, ਜਿੰਨਾ ਕ ਇਹਦਾ ਵਿੱਤ ਆ ਓਨੇ ਕੁ ਰੇਟ ਦੇ ਵਿੱਚ ਤੁਹਾਨੂੰ ਇਹ ਅੱਜ ਸੱਜਣੋ ਮਿਲ ਜਾਣੀ ਆ। ਲਾਡੀ, ਇਹਦਾ ਦੇਣ ਲੈਣ ਬਾਈ?
ਬਾਈ 32,000 ਦੀ ਦੇ ਦਾਂਗੇ ਪਲੂਣ।
ਲਓ ਵੀ ਮਿੱਤਰੋ, ਪਲੂਣ ਵੱਛੀ 32,000 ਦੀ ਮਿਲ ਜਾਣੀ ਆ। ਚੈੱਕ ਕਰਕੇ ਦੇਖੋ, ਸੋਹਣੀ ਸ਼ੌਕੀਨ ਆ। ਬਾਕੀ ਤੋਰੇ ਤਾਰੇ ਦੀ ਬੜੀ ਸੋਹਣੀ ਆ ਯਾਰ ਹਨਾ। ਤੇ ਥਣਾਂ ਦਾ ਤੁਸੀਂ ਇੱਥੋਂ ਚੈੱਕ ਕਰਕੇ ਦੇਖ ਲਓ। ਅਗਲੇ ਸੂਏ ਦੇ ਵਿੱਚ ਜੇ ਤੁਸੀਂ ਸਾਂਭ ਲੈਂਦੇ ਆ ਤਾਂ ਚਾਰ ਪੈਸੇ ਬਾਈ ਇਹ ਹੋਰ ਵੀ ਵਟਾ ਦੂਗੀ। ਗੱਲਬਾਤ ਕਰੀਏ ਲਾਡੀ ਆਪਾਂ ਇਹਦੀ, ਕੀ ਡਿਟੇਲ ਆ ਬਾਈ?
ਇਹ ਬਾਈ ਕੱਲ ਦੀ ਸੂਈ ਹੋਈ ਆ।
ਠੀਕ ਆ ਬਾਈ।
ਇਹਦੇ ਮਗਰ ਵੱਛਾ ਜੀ, ਜੇਰ ਜੱਪਾ ਜਮਾ ਓਕੇ ਪਿਆ ਹੋਇਆ ਆਪਣੇ ਕੋਲ, ਘਰੇ ਹੀ ਸੂਈ ਆ ਜੀ।
ਇੱਥੋਂ ਤੁਸੀਂ ਚੈੱਕ ਕਰ ਲਓ, ਥਣ ਥੁਣ ਇਹਦਾ ਵੀ ਸੋਹਣਾ ਬਾਈ ਹਨਾ।
ਬਾਹਲੀ ਚੰਗੀ ਬਰੀਡ ਆ ਬਾਈ।
ਹਾਂ, ਥਣ ਸੋਹਣਾ ਵਾ। ਤੇ ਬਾਕੀ ਇਹਦੇ ਮਗਰ ਵੱਛਾ?
ਵੱਛਾ ਵੀਰੇ।
ਇਹ ਕਿੰਨਾ ਕੁ ਦੁੱਧ ਪਿਆ ਦੂ ਲਾਡੀ ਤੇਰੇ
ਬਾਈ ਇਹ ਚਾਹੀਦਾ ਇਹਨੂੰ 15-16 ਕਿਲੋ ਦੁੱਧ।
15-16 ਕਿਲੋ ਹਨਾ?
ਹਾਂਜੀ, ਜਿਹੜੇ ਹਿਸਾਬ ਨਾਲ ਇਹਦੀ ਅਡਰ ਦੀ ਕੁਆਲਿਟੀ ਆ ਨਾ।
ਹਾਂ, ਬਾਕੀ ਬਾਕੀ ਚੱਲ ਅਗਲੇ ਦੀ ਸਮਝ ਵੀ ਆ ਬਾਈ ਹਨਾ।
15-16 ਜੀ ਹਾਂ ਜੀ ਹਾਂ, ਇਹ ਤਾਂ ਗੱਲ ਮੇਨ ਆ।
ਤੇ ਇਹ ਲਾਡੀ ਕਿੰਨੇ ਦੀ ਦੇਣੀ ਹੈ?
ਇਹ ਬਾਈ ਦੇਖ ਮੁੱਲ 45 ਆ, ਮਾਣ ਤਾਣ 45 ਚੋਂ ਆਪਾਂ ਕਰ ਦਾਂਗੇ।
ਠੀਕ ਆ ਬਾਈ।
ਉਹ ਬਰੀਡ ਦੇਖ ਲਓ, ਕੋਈ ਅੰਤ ਨਹੀਂ ਮੂੰਹ ਮੱਥੇ ਦਾ ਬਰੀਡ ਦਾ।
45,000 ਦੇ ਵਿੱਚੋਂ ਮਾਣ ਤਾਣ ਹੋ ਜਾਊਗਾ। ਥਣ ਤੁਸੀਂ ਇੱਥੋਂ ਚੈੱਕ ਕਰਕੇ ਦੇਖ ਲਓ, ਕਰਮ ਵਾਲੀ ਦੇ ਸੋਹਣਾ ਲੱਗਿਆ ਹੋਇਆ ਵਾ। ਤੇ ਬਾਕੀ ਜੇ ਕਿਸੇ ਸੱਜਣ ਦੇ ਜਿਵੇਂ ਆਪਾਂ ਕਹਿ ਦਈਏ ਗਾ ਦੁੱਧ ਦੀ ਕੈਨੀ ਨਹੀਂ ਚੱਕਣੀ, ਉਹਦੇ ਲਈ ਇਹ ਚੰਗੀ ਆ, ਇੱਥੋਂ ਚੈੱਕ ਕਰ ਲਓ।
ਬਾਈ ਹੋਰ ਹੁੰਦੀ ਕਿਸੇ ਕੋਲ 55,000 ਮੁੱਲ ਕਰਨਾ ਜੀ।
ਬਿਲਕੁਲ ਬਾਈ, ਜਿਹੜੇ ਹਿਸਾਬ ਨਾਲ ਅਡਰ ਤਿਆਰ ਕੀਤਾ ਹੋਇਆ ਹੈ ਨਾ।
ਅਡਰ ਤਿਆਰ ਕੀਤਾ। ਹਾਂ।
ਗੱਲ ਕਰੀਏ ਲਾਡੀ ਆਪਾਂ ਅਗਲੀ ਦੀ ਹਨਾ।
ਹਾਂਜੀ।
ਇਹਦੀ ਕੀ ਡਿਟੇਲ ਆ?
ਇਹ ਬਾਈ ਹੋ ਗਏ 20-22 ਦਿਨ ਸੂਈ ਨੂੰ।
ਠੀਕ ਆ ਬਾਈ।
ਬੱਚਾ ਮਰਿਆ ਹੋਇਆ।
ਬੱਚਾ
ਇਹ ਤਿਲ ਕਹਿ ਕੇ ਦੇਣੀ ਆ, ਥਣ ਚੌਥਾ ਵੀ ਚੱਲਦਾ।
ਅੱਛਾ, ਵੀ ਇੱਕ ਥਣ ਦੇ ਵਿੱਚੋਂ ਘੱਟ ਆ ਥੋੜੀ ਜਿਹੀ।
ਹਾਂ ਜੀ ਹਾਂ, ਘੱਟ ਆ ਥੋੜਾ।
ਤੇ ਹੁਣ ਲਾਡੀ ਇਹ ਜੇ ਆਪਾਂ ਤਿੰਨ ਥਣ ਮੰਨ ਕੇ ਚੱਲ ਗਏ ਹਨਾ, ਤੇ ਕਿੰਨਾ ਦੁੱਧ ਪਾਉਂਦੀ ਆ ਬਾਈ ਇਹ?
ਹਾਂਜੀ। ਬਾਈ ਹੁਣ ਇਸ ਟਾਈਮ ਇਹਦੇ ਥੱਲੇ 7 ਕਿਲੋ ਆ।
ਅੱਛਾ, 7।
7 ਤੋਂ ਬਾਹਰ ਹੀ ਆ, 7 ਮੰਨ ਕੇ ਆ ਜਿਓ।
ਠੀਕ ਆ ਬਾਈ।
ਦੁੱਧ 10 ਪਾ ਦੇ, 11 ਪਾ ਦੇ, ਸੇਵਾ ਤੇ ਆ ਜੀ।
ਇਹ ਕਿੰਨੇ ਦੀ ਦੇਣੀ ਹੈ?
22,000 ਦੀ ਦੇ ਹੀ ਦੇਣੀ ਆ।
ਲਓ ਵੀ ਮਿੱਤਰੋ, ਸਿਰਫ 22,000 ਇਹ ਮਿਲ ਜਾਣੀ ਆ।
22,000 ਦੀ ਰੇਟ ਦੇਣ ਲੈਣ ਵਾਲੇ ਹੋਣੇ। ਹਾਂ ਜੀ।
ਆ ਤੁਸੀਂ ਚੈੱਕ ਕਰਕੇ ਦੇਖ ਲਓ, ਥਣ ਥੁਣ ਸੋਹਣਾ ਵਾ। ਬਾਕੀ ਜੇ ਕੋਈ ਇਹਦੀ ਤੁਸੀਂ ਵੀਡੀਓ ਲੈਣੀ ਹੋਈ, ਉਹ ਬਾਈ ਕਹਿੰਦਾ ਵੀ ਸੂਈ ਸਵਾਈ ਵਾਲੀ, ਉਹ ਤੁਸੀਂ ਲਾਡੀ ਆਪਣੇ ਨਾਲ ਗੱਲਬਾਤ ਕਰ ਲਿਆ ਨਾ ਬਾਈ।
ਹਾਂ ਜੀ ਹਾਂ ਬਾਈ ਹਾਂ।
ਹਾਂ।
ਰੇਟ ਤਾਂ ਆਪਣੇ ਪਤਾ ਹੀ ਆ, ਤਕਰੀਬਨ ਜਾਇਜ਼ ਹੀ ਹੁੰਦੇ ਨੇ ਜੀ।
ਹਾਂ, ਇੱਥੋਂ ਤੁਸੀਂ ਚੈੱਕ ਕਰਕੇ ਦੇਖ ਲਓ।
ਕੀ ਆਉਂਦਾ 22-23,000 ਤੋਂ ਉੱਪਰ ਬਹਿਣ ਆਉਂਦੀ
22,000 ਦੀ ਬਾਈ ਤੋਕੜ ਵੀ ਨਹੀਂ ਆਉਂਦੀ ਗੀ।
ਹਾਂ ਜੀ ਹਾਂ।
ਵੱਛੀਆਂ ਆਉਂਦੀਆਂ ਬਾਈ। ਗੱਲਬਾਤ ਕਰੀਏ ਆਪਾਂ ਮੱਝਾਂ ਦੀ ਹਨਾ, ਪਹਿਲੀ ਦੀ ਕੀ ਡਿਟੇਲ ਆ ਬਾਈ?
ਇਹਦੇ ਮਗਰ ਕੱਟੀ ਆ ਜੀ।
ਠੀਕ ਆ ਬਾਈ।
ਇਹਦੇ ਮਗਰ ਕੱਟੀ ਆ ਬਾਈ, ਇਸ ਟਾਈਮ 12 ਕਿਲੋ ਆ ਇਹਦੇ ਥੱਲੇ।
ਲਾਡੀ ਸੂਆ ਇਹਦਾ?
ਸੂਆ ਬਾਈ ਤੀਜਾ।
ਤੀਜਾ ਸੂਆ।
ਹਾਂਜੀ ਹਾਂ।
ਚਲੋ ਕੋਈ ਸੱਜਣ ਸੂਆ ਆਪਦੇ ਸਮਝ ਨਾਲ ਹੀ ਹਰੇਕ ਨੇ ਮੰਨਣਾ।
ਸਮਝ ਨਾਲ ਲਿਖ ਲੈ, ਹਾਂ ਜੀ।
ਹਾਂ, ਉਹ ਤੁਸੀਂ ਚੈੱਕ, ਇਹਦੇ ਮਗਰ ਕੱਟੀ ਆ?
ਬਾਈ, ਕੱਟੀ ਮਗਰ ਆ, ਦੁੱਧ ਜਾਊਗੀ ਵੀਰੇ ਮੇਰੇ ਹਿਸਾਬ ਨਾਲ 15-16 ਕਿਲੋ ਨੂੰ ਇਹ।
ਠੀਕ ਆ ਬਾਈ।
ਐਡੀ ਚਵਾਈ ਤਕੜੀ ਆ ਬਾਈ।
ਚਵਾਈ ਚਵੂਈ ਕਿਵੇਂ ਆ, ਸੋਹਣੀ ਆ?
ਮਹਾ ਬਾਈ ਇੰਨੀ ਪੋਲੀ ਚਵਾਈ ਆ।
ਠੀਕ ਆ ਬਾਈ।
ਰੂੰ ਵਰਗੀ ਚਵਾਈ ਆ।
ਥਣ ਥੁਣ ਸੋਹਣੇ ਆ ਹਨਾ?
ਹਾਂ ਜੀ ਹਾਂ।
ਤੇ ਬਾਕੀ ਜੇ ਆਪਾਂ ਕਰੀਏ ਉਹ ਵੀ ਮੁੱਠੀ ਦੀ ਚਵਾਈ ਵਾਲੇ ਹਨਾ।
ਅਡਰ ਵੀ ਬਾਈ ਤਾਹਾਂ ਤੋਂ ਥੱਲੇ ਨੂੰ ਆਉਂਦਾ ਐਨ ਪੂਰਾ।
ਹਾਂ, ਤੇ ਲਾਡੀ ਇਹਦੇ ਮਗਰ ਕੱਟੀ ਆ ਨਾ?
ਹਾਂ ਜੀ ਹਾਂ।
ਕੱਟੀ ਇਹਦੇ ਮਗਰ ਹਨਾ। ਤੇ ਦੁੱਧ ਵੀ ਤੁਸੀਂ ਦੱਸਤਾ, ਕਿੰਨੇ ਦੀ ਦੇਣੀ ਇਹ?
ਇਹ ਬਾਈ 95,000 ਆ, 90 ਦੀ ਲਾਸਟ ਦੇ ਦਾਂਗੇ।
ਲਓ ਜੀ ਮਿੱਤਰੋ, 90,000 ਦੀ ਤੁਹਾਨੂੰ ਇਹ ਮਿਲ ਜਾਣੀ ਹੈ। ਮੁੱਲ ਇਹਦਾ 95,000, 5000 ਰੁਪਏ ਤੁਸੀਂ ਚਾਹੇ ਮਾਣ ਤਾਨ ਕਹਿ ਲਿਓ, ਚਾਹੇ ਤੁਸੀਂ ਛੋੜ ਛੱਪਾ ਮੰਨ ਲਿਓ, ਠੀਕ ਆ ਲਾਡੀ?
ਹਾਂਜੀ ਹਾਂ।
ਬਾਕੀ ਜੇ ਤੁਸੀਂ ਬਾਈ ਦੇ ਫਾਰਮ ਤੇ ਆਓਗੇ, ਕੋਈ ਹੋਰ ਪਿਆਰ ਸ਼ਿਆਰ ਹੁੰਦਾ ਹੋਇਆ ਉਹ ਵੀ ਹੋ ਜਾਊਗਾ, ਹਨਾ? ਤੇ ਗੱਲਬਾਤ ਲਾਡੀ ਕਰੀਏ ਆਪਾਂ ਇਹਦੀ ਕਰਮ ਵਾਲੀ ਦੀ, ਹਨਾ?
ਹਾਂਜੀ ਹਾਂਜੀ। ਹਾਂਜੀ।
ਬਹੁਤ ਚੰਗੀ ਆ ਯਾਰ ਝੋਟੀ, ਹਨਾ?
ਹਾਂਜੀ ਹਾਂਜੀ ਹਾਂਜੀ।
ਤੇ ਵੱਡੇ ਵਿੱਤ ਦੀ ਆ।
ਹਾਂਜੀ।
ਇਹ ਬਾਈ ਕਿੰਨੇ ਕੁ ਦਿਨਾਂ ਦੀ ਸੂਈ ਹੋਈ ਹੈ?
ਇਹਦੇ ਮਗਰ ਵੀ ਕੱਟੀ ਆ ਵੀਰੇ।
ਠੀਕ ਆ ਬਾਈ।
ਇਹਨੂੰ ਸੂਈ ਨੂੰ ਹੋ ਗਿਆ ਮਹੀਨੇ ਤੋਂ ਉੱਪਰ।
ਅੱਛਾ, ਮਹੀਨੇ ਤੋਂ ਇਹਨੂੰ ਉੱਪਰ ਹੋ ਗਿਆ ਸੂਈ ਨੂੰ।
ਹਾਂਜੀ ਹਾਂ।
ਮਗਰ ਇਹਦੇ ਕੀ ਆ?
ਇਹਦੇ ਕੱਟੀ ਆ ਜੀ ਮਗਰ।
ਮਗਰ ਇਹਦੇ ਕੱਟੀ ਆ। ਲਾਡੀ, ਕਿੰਨਾ ਦੁੱਧ ਪਿਆਉਂਦੀ ਆ ਬਾਈ ਹੁਣ ਇਹ?
ਬਾਈ ਇਸ ਟਾਈਮ ਹੈਗਾ 8-9 ਕਿਲੋ।
8-9 ਕਿਲੋ ਦੁੱਧ ਤੇ ਮਗਰ ਕੱਟੀ।
ਹਾਂਜੀ ਹਾਂਜੀ।
ਇਹ ਕਿੰਨੇ ਦੀ ਦੇਣੀ ਆ ਬਾਈ ਆਪਾਂ?
ਬਾਈ 72,000 ਦੀ ਦੇ ਦਾਂਗੇ। ਥਣ ਇਹਦੇ ਵੀ ਚਾਰੇ ਇੱਕ ਥਣ ਨਾ ਬਾਈ ਦੇਖੋ ਪਿਛਲਾ ਥਣ ਥੋੜੀ ਜਿਹੀ ਭਲ ਕਰਕੇ ਰੋਕ ਕੇ ਬਰੀਕ ਜਿਹਾ ਆਉਂਦਾ ਵਾ, ਪਰ ਆਪਾਂ ਜਿਹੜਾ ਮੁੱਲ ਆ 72,000 ਦੀ ਦੇ ਦਾਂਗੇ।
72। ਠੀਕ ਆ ਬਾਈ। ਮਤਲਬ ਤਿੰਨਾਂ ਥਣਾਂ ਦੇ ਹਿਸਾਬ ਨਾਲ ਦੇਣੀ ਆ।
ਬਾਈ ਚਾਰ ਹੀ ਚੱਲਦੇ ਨੇ, ਚਾਰ ਹੀ ਚੱਲਦੇ ਨੇ।
ਠੀਕ ਆ।
ਆਪਾਂ ਦੇਖੋ ਮਾੜੀ ਜਿਹੀ ਵੀ ਖੋੜ ਸਾਂਗ ਹੋਵੇ ਬਾਈ ਦੱਸੀ ਦੀ ਆ।
ਅੱਛਾ, ਵੀ ਜੇ ਮਾੜਾ ਜਿਹਾ ਉਹਦਾ ਕੀ ਮਤਲਬ ਵੀ ਮਾੜਾ ਜਿਹਾ ਬਰੀਕ ਧਾਰ ਆਉਂਦੀ?
ਮਾੜੀ ਬਰੀਕ ਆਉਂਦੀ, ਬਰੀਕ ਤਾਰ ਆਉਂਦੀ ਆ।
ਅੱਛਾ, ਧਾਰ ਦਾ ਬਰੀਕ ਦਾ ਫਰਕ।
ਕਈ ਵਾਰੀ ਮੂਹਰੋਂ ਬਰੀਕ ਆਉਂਦੀ ਆ, ਬਾਅਦ ਚੋਂ ਓਕੇ ਚੱਲ ਪੈਂਦਾ ਯਾਨੀ।
ਓਕੇ ਆ, ਠੀਕ ਆ ਬਾਈ। ਚੱਲ ਫਿਰ ਰੇਟ ਤਾਂ ਫਿਰ ਵੀ ਆਪਾਂ ਤਿੰਨਾਂ ਵਾਲਾ ਹੀ ਕਰਤਾ।
ਹਾਂ ਜੀ ਹਾਂ।
ਤੇ ਗੱਲ ਕਰੀਏ ਲਾਡੀ ਆਪਾਂ ਇਹਦੀ, ਹਨਾ?
ਹਾਂਜੀ
ਤੇ ਵੱਡੇ ਕੱਦ ਬੈੱਡ ਦੀ ਆ ਬਾਈ, ਸੂਆ ਇਹਦਾ?
ਹਾਂ। ਇਹਦਾ ਬਾਈ ਦੂਆ ਸੂਆ ਵਾ, ਵੱਡੇ ਕੱਦ ਚ ਸਾਨਾ ਵਰਗੀ ਪਈ ਆ ਮੱਝ।
ਠੀਕ ਆ ਬਾਈ। ਤੇ ਲਾਡੀ, ਕਿੰਨੇ ਕੁ ਦਿਨ ਹੋ ਗਏ ਸੂਈ ਨੂੰ ਇਹਨੂੰ?
ਇਹਨੂੰ ਸੂਈ ਨੂੰ ਹੋ ਗਏ ਜੀ 17-18 ਦਿਨ।
ਠੀਕ ਆ। ਮਗਰ ਇਹਦੇ ਕੀ ਆ?
ਮਗਰ ਇਹਦੇ ਜੀ ਕੱਟਾ ਵਾ,
ਮਗਰ ਇਹਦੇ ਕੱਟਾ। ਤੇ ਥਣਾਂ ਥੁਣਾਂ ਦੀ ਓਕੇ ਜਮਾ?
ਜਮਾ ਓਕੇ ਬਾਈ, ਪੋਲੀ ਧਾਰ ਆ, ਐਨ ਵੱਡੀ ਆ ਕੱਦ ਚ ਦੇਖ ਲਓ।
ਇਹ ਕਿੰਨਾ ਦੁੱਧ ਪਿਆ ਦੂ ਲਾਡੀ ਇਹ?
ਬਾਈ ਦੁੱਧ ਚਾਹੀਦਾ ਇਹਨੂੰ 10 ਤੋਂ ਉੱਪਰ।
10 ਤੋਂ ਉੱਪਰ। ਮਗਰ ਇਹਦੇ ਕੱਟਾ, ਹਨਾ?
ਹਾਂਜੀ ਹਾਂਜੀ ਹਾਂ। ਥੋੜਾ ਆਰਡਰ ਫੈਕਸੀ ਰੱਖਦੀ ਆ ਇਹ।
ਤੇ ਇਹ ਫਿਕਸ ਰਹੂਗਾ। ਹਾਂ। ਤੇ ਇਹ ਕਿੰਨੇ ਦੀ ਦੇਣੀ ਆ?
ਬਾਈ ਇਹ 88,000 ਦੀ ਦੇ ਦਾਂਗੇ।
88,000 ਦੀ ਤੁਹਾਨੂੰ ਇਹ ਮਿਲ ਜਾਣੀ ਆ। ਇੱਥੋਂ ਤੁਸੀਂ ਇਹਦੇ ਅਡਰ ਦਾ ਜਿਹੜਾ ਥਣਾਂ ਦਾ ਅੰਦਾਜ਼ਾ ਸੱਜਣੋ ਲਾ ਕੇ ਆਪਦੇ ਹਿਸਾਬ ਦੇ ਨਾਲ ਦੇਖ ਲਿਓ। ਤੇ ਬਾਕੀ ਜੇ ਗੱਲਬਾਤ ਕਰੀਏ, ਬੈੱਡ ਦੀ ਵੱਡੀ ਆ, ਸਾਂਭਣ ਵਾਲਾ ਬੰਦਾ ਕੋਈ ਲੈ ਗਿਆ ਤੇ ਦੁੱਧ ਤੁਸੀਂ ਆਪਦੇ ਹਿਸਾਬ ਨਾਲ ਚੋ ਸਕਦੇ ਆ।
ਹਾਂ ਬਾਈ ਹਾਂ, ਚਾਰ ਚੂਰ ਵਾਲੇ ਕੋਲ ਚਲੀ ਜਾਵੇ ਕਿਸੇ ਕੋਲ, ਚਾਰੂ ਚੂਰੂ ਚੰਗੀ ਆ।
ਹਾਂ, ਚਾਰੂ ਚੰਗੀ ਆ।
ਹਾਂਜੀ
ਤੇ ਗੱਲਬਾਤ ਕਰੀਏ ਲਾਡੀ ਆਪਾਂ ਇਹਦੀ, ਹਨਾ? ਲਓ ਮਾੜੀ ਇਹਨੂੰ ਬਾਹਰ ਹੀ ਕੱਢ ਲਓ ਜੀ।
ਹਾਂਜੀ।
ਸੂਆ ਬਾਈ ਇਹਦਾ?
ਦੂਜੇ ਸੂਏ ਸੂਈ ਹੋਈ ਆ ਬਾਈ।
ਠੀਕ ਆ ਬਾਈ।
ਹਾਂਜੀ।
ਕਿੰਨੇ ਕੁ ਦਿਨਾਂ ਦਾ ਸੂਆ ਲਾਡੀ ਇਹਦਾ?
ਪਹਿਲੇ ਸੂਏ ਵੀਰੇ 10-11 ਕਿਲੋ ਦੁੱਧ ਦਿੱਤਾ ਹੋਇਆ, ਆਪਣੇ ਕੋਲ ਘਰੋਂ ਝੋਟੀ ਆਈ ਆ ਬੰਦੇ ਖਾਸ ਤੋਂ।
ਠੀਕ ਆ ਬਾਈ।
ਹਾਂਜੀ।
ਤੇ ਹੁਣ ਇਹ ਕਿੰਨੇ ਕੁ ਦਿਨਾਂ ਦੀ ਸੂਈ ਹੋਈ ਆ?
ਹੁਣ ਬਾਈ ਇਹਨੂੰ ਸੂਈ ਨੂੰ ਹੋ ਗਏ ਅੱਜ 12-13 ਦਿਨ ਹੋ ਗਏ।
12-13 ਦਿਨ ਹੋ ਗਏ। ਮਗਰ ਇਹਦੇ ਕੀ ਆ?
ਕੱਟਾ ਮਗਰ ਆ ਜੀ, ਕੱਟਾ।
ਮਗਰ ਇਹਦੇ ਵੀ ਕੱਟਾ ਹੀ ਆ।
ਹਾਂਜੀ ਹਾਂ ਜੀ ਬਾਈ, ਰੂੰ ਵਰਗੀ ਚਵਾਈ ਆ ਇਹਦੀ ਬਾਲੀ।
ਉਹ ਕਾਲੀ ਆ ਬਾਈ, ਹਨਾ ਜਮਾ? ਅੱਛਾ, ਤੇ ਕਿੰਨਾ ਦੁੱਧ ਦਿੰਦੀ ਆ ਹੁਣ ਇਹ?
ਬਾਈ ਇਸ ਟਾਈਮ ਹੈਗਾ 9-10 ਕਿਲੋ।
ਤੇ ਇਹ ਕਿੰਨੇ ਦੀ ਦੇਣੀ ਆ ਆਪਾਂ?
ਇਹ ਬਾਈ 90 ਚੋਂ ਕਰ ਦਾਂਗੇ ਮਾਣ ਤਾਣ, ਕੋਈ ਗੱਲ ਨਹੀਂ।
90 ਦੇ ਵਿੱਚੋਂ ਮਾਣ ਤਾਨ ਬਾਈ ਕਹਿੰਦਾ ਕਰ ਦਾਂਗੇ। ਥਣ ਤੁਸੀਂ ਇੱਥੋਂ ਚੈੱਕ ਕਰਕੇ ਦੇਖ ਲਓ, ਫਲੀਆਂ ਵਰਗਾ ਜਾਣੀ ਦੀ ਥਣ ਲੱਗਿਆ, ਹੱਥੀਂ ਚਵਾਈ ਬਹੁਤ ਸੋਹਣੀ ਕਰਵਾਉਂਦੀ ਹੋਊਗੀ।
ਚਵਾਈ ਦਾ ਬਾਈ ਬਹੁਤ ਜ਼ਿਆਦਾ ਪੋਲੀ ਤੇ ਧਾਰ ਆ ਇਹਦੀ ਨਜਾਇਜ਼ ਹੀ।
ਠੀਕ ਆ ਬਾਈ। ਤੇ ਬਾਕੀ ਬਾਈ ਦੇ ਰੇਟ ਆ ਜਿਹੜੇ ਜਮਾਂ ਹੀ ਦੇਣ ਲੈਣ ਵਾਲੇ, ਤੁਸੀਂ ਇੱਥੋਂ ਇਹਦਾ ਅਡਰ ਚੈੱਕ ਕਰਕੇ ਦੇਖ ਲਓ, ਜਮਾਂ ਫਲੀਆਂ ਵਰਗਾ ਜਿਹੜਾ ਥਣ ਆ। ਲਾਡੀ, ਇੱਕ ਵਾਰ ਹਨਾ ਫਾਰਮ ਦੀ ਲੋਕੇਸ਼ਨ ਬੋਲ ਕੇ ਮੋਬਾਈਲ ਨੰਬਰ ਬੋਲ ਦੀਂ ਬਾਈ।
ਆਪਣਾ ਵੀਰੇ ਪਿੰਡ ਤੁੰਗਾ ਹੜੀਆ, ਰਾਏਕੋਟ ਤੋਂ 10-12 ਕਿਲੋਮੀਟਰ ਤੇ ਪਿੰਡ ਆ, ਜ਼ਿਲ੍ਹਾ ਆਪਾਂ ਨੂੰ ਲੁਧਿਆਣਾ ਪੈ ਜਾਂਦਾ ਜੀ।
ਠੀਕ ਆ ਬਾਈ।
ਫੋਨ ਨੰਬਰ ਆਪਣਾ ਜੀ 98557 ਜੀ 98122।
ਬਾਈ ਦਾ ਨੰਬਰ ਸਕਰੀਨ ਦੇ ਉੱਪਰ ਵੀ ਚੱਲ ਰਿਹਾ। ਕਿਸੇ ਵੀ ਸੱਜਣ ਨੇ ਕੋਈ ਵੀ ਜਾਨਵਰ ਖਰੀਦਣਾ, ਬਾਈ ਦੇ ਨਾਲ ਤੁਸੀਂ ਗੱਲਬਾਤ ਕਰ ਲੈਣੀ ਆ। ਕੋਈ ਵੀ ਜਾਨਵਰ ਦੀ ਜਿਹੜੀ ਤਸੱਲੀ ਪਰਖ ਕਰਨੀ ਆ, ਉਹ ਤੁਸੀਂ ਆਪਦੇ ਪੱਧਰ ਤੇ ਕਰਕੇ ਖਰੀਦਣੀ ਆ, ਕਿਉਂਕਿ ਆਪਣਾ ਕੰਮ ਆ ਤੁਹਾਡੇ ਤੱਕ ਨਵੇਂ-ਨਵੇਂ ਫਾਰਮਾਂ ਦੀਆਂ ਨਵੀਆਂ-ਨਵੀਆਂ ਵੀਡੀਓ ਲੈ ਕੇ ਆਉਣਾ ਤੇ ਤੁਸੀਂ ਜਾਨਵਰ ਖਰੀਦਣਾ ਹੁੰਦਾ, ਪੈਸਾ ਲਾਉਣਾ ਹੁੰਦਾ, ਉਹਦੀ ਜਿਹੜੀ ਜਾਣਕਾਰੀ ਆ ਤੇ ਜਿਹੜੀ ਉਹਦੀ ਤਸੱਲੀ ਆ, ਤੁਸੀਂ ਆਪਦੇ ਪੱਧਰ ਤੇ ਕਰਕੇ ਖਰੀਦਣਾ। ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ।